ਗਵਾਂਡਾ ਦੀ 20,000 ਕਰੋੜ ਦੀ ਜਾਇਦਾਦ ਕਹਿੰਦੇ ਜੀ ਲਗਭਗ ਤੈਅ ਕਰ ਲਈ ਕਿ ਆਪਾਂ ਨਿਲਾਮ ਕਰਨੀ ਹੈ, ਮਤਲਬ ਆਪਾਂ ਗਹਿਣੇ ਪਾਉਣੀ ਹੈ, ਨਿਲਾਮ ਨਹੀਂ ਗਹਿਣੇ ਪਾਉਣੀ ਹੈ, ਤੇ ਉਹਦੇ ਵੱਟੇ ਪੈਸੇ ਕਰਜ਼ੇ ਦੇ ਰੂਪ 'ਚ ਲੈਣ ਦੀ ਤਿਆਰੀ ਹੈ।
ਹੂੰ ਹੂੰ ਜੀ।
ਵਿਜੇ ਜੀ, ਪੰਜਾਬ ਹਰ ਮਹੀਨੇ 4000, 4200, 4300 ਕਰੋੜ ਦਾ ਕਰਜ਼ਾ ਚੁੱਕ ਰਿਹਾ।
ਹੂੰ
ਸਰਕਾਰ ਬਣਦੇ ਹੀ ਇਹਨਾਂ ਨੇ ਜਿੰਨੇ ਬੋਰਡਾਂ ਕੋਲ, ਕਾਰਪੋਰੇਸ਼ਨਾਂ ਕੋਲ, ਹੋਰ ਸੰਸਥਾਵਾਂ ਕੋਲ, ਇਹਨਾਂ ਦੀ ਸਰਕਾਰੀਆਂ ਕੋਲ, ਵਿਭਾਗਾਂ ਕੋਲ ਜਿੰਨਾ ਫੰਡ ਪਿਆ ਸੀ ਸਾਰਾ ਵਾਪਸ ਬੁਲਾ ਲਿਆ ਸੀ।
ਜੀ।
ਹੁਣ ਫਿਰ ਮੈਨੂੰ ਜਾਣਕਾਰੀ ਇਹ ਬੋਰਡ ਕਾਰਪੋਰੇਸ਼ਨਾਂ ਤੋਂ ਫਿਰ ਪੈਸੇ ਵਾਪਸ ਮੰਗੇ ਗਏ ਨੇ, ਤੇ ਇਹਦਾ ਮਤਲਬ ਤੁਹਾਡੀ ਜਿਹੜੀ ਐਨੂਅਲ ਲੋਨ ਹੱਦ ਹੈ ਉਹ ਮੁੱਕ ਰਹੀ ਹੈ।
ਜੀ।
ਤੁਸੀਂ ਖੁੱਲੇ ਬਾਜ਼ਾਰ ਚੋਂ ਕਿਸੇ ਤਰੀਕੇ ਪੈਸਾ ਚੱਕਣਾ ਚਾਹੁੰਦੇ ਹੋ, ਪਹਿਲਾਂ ਵੀ ਇਹ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਨੇ। ਸੋ 70 72 ਸਾਲਾਂ 'ਚ ਜੋ ਨਹੀਂ ਹੋਇਆ, ਭਗਵੰਤ ਮਾਨ ਦੀ ਸਰਕਾਰ ਉਹ ਕਰਕੇ ਜਾਣਾ ਚਾਹੁੰਦੀ ਆ ਕਿ ਬਾਦਲਾਂ ਨਾਲੋਂ ਵੱਧ ਕਰਜ਼ਈ ਕਰ ਜਾਈਏ, ਰਿਕਾਰਡ ਛੱਡ ਕੇ ਜਾਈਏ, ਕੈਪਟਨ ਨਾਲੋਂ ਕਾਂਗਰਸ ਨਾਲੋਂ ਵੱਧ ਕਰਜ਼ਈ ਕਰ ਜਾਈਏ, ਰਿਕਾਰਡ ਛੱਡ ਕੇ ਜਾਈਏ।
ਹੂੰ
ਸੋ ਇਹ ਨਵਾਂ ਰਿਕਾਰਡ ਬਣਾਉਣ ਦੀ ਕਵਾਇਦ ਹੈ ਜੀ। ਜਦੋਂ ਘਰ ਦਾ ਪੁੱਤ ਤੁਹਾਡਾ ਨਸ਼ੇੜੀ ਹੋ ਜਵੇ, ਹੈ ਨਾ, ਸ਼ਰਾਬੀ ਕਬਾਬੀ ਨਿਕਲ ਜਵੇ, ਫਿਰ ਉਹ ਹਰ ਰਿਸ਼ਤੇਦਾਰਾਂ ਤੋਂ ਪੈਸੇ ਮੰਗਣ ਲੱਗ ਜਾਂਦਾ ਹੈ, ਸਾਕ ਸੰਬੰਧੀਆਂ ਤੋਂ ਮੰਗਣ ਲੱਗ ਜਾਂਦਾ, ਇੱਧਰ ਉੱਧਰੋਂ ਉਧਾਰ ਫੜਨ ਲੱਗ ਜਾਂਦਾ ਝੂਠ ਸੱਚ ਬੋਲ ਕੇ।
ਜੀ।
ਫਿਰ ਜਦੋਂ ਉਹ ਹੀਲੇ ਵਸੀਲੇ ਬੰਦ ਹੋ ਜਾਂਦੇ ਨੇ, ਪਤਾ ਲੱਗ ਜਾਂਦਾ ਸਾਰਿਆਂ ਨੂੰ, ਫਿਰ ਉਹਨੂੰ ਘਰ ਦੇ ਚੁੱਲ੍ਹੇ ਚੌਂਕੇ 'ਚ ਪਿਆ ਹਰ ਭਾਂਡਾ ਵੀ ਪੈਸੇ ਦਿਖਣ ਲੱਗ ਜਾਂਦਾ।
ਹੂੰ
ਉਹਨੂੰ ਪਰਾਤ ਤੋਂ ਲੈ ਕੇ ਪਤੀਲੀ ਤੱਕ ਸਾਰਾ ਕੁਝ ਪੈਸਾ ਦਿਖਦਾ ਕਿ ਭਾਂਡੇ ਵੇਚ ਕੇ ਵੀ ਚਾਰ ਛਿੱਲੜ ਆ ਜਾਣਗੇ, ਹੈਂ, ਇਹਦੇ ਨਾਲ ਵੀ ਆਪਣਾ ਡੰਗ ਟੱਪ ਜੂਗਾ। ਹੁਣ ਸਰਕਾਰ ਦੀ ਸਥਿਤੀ ਉਹ ਹੋ ਗਈ ਹੈ ਕਿ ਤੁਸੀਂ ਸਰਕਾਰੀ ਜਾਇਦਾਦਾਂ ਵੀ ਇਸ ਨਜ਼ਰ ਤੋਂ ਦੇਖਣ ਲੱਗੇ ਕਿ ਇੱਥੋਂ ਵੀ ਪੈਸਾ ਲੈ ਲਓ, ਇੱਥੋਂ ਵੀ ਪੈਸਾ ਇਕੱਠਾ ਕਰ ਲਓ।
ਹੂੰ
ਪਤਾ ਇਹ ਲੱਗ ਰਿਹਾ ਕਿ ਸਰਕਾਰ ਦਾ ਤਹਈਆ ਹੈ ਕਿ ਸਾਨੂੰ 2 ਦਿਨਾਂ ਦੇ ਵਿੱਚ 5000 ਕਰੋੜ ਤੱਕ ਕਿਤੋਂ ਮਿਲ ਜਵੇ, 6000 ਕਰੋੜ ਤੱਕ ਮਿਲ ਜਵੇ, ਇਹ ਤੋਂ ਬਿਨਾਂ ਸਰਦਾ ਨਹੀਂ। ਜਿਵੇਂ ਉਹ ਤੋੜ ਉੱਠਦੀ ਹੈ ਨਾ ਫਿਰ ਸ਼ਾਮ ਨੂੰ 4 ਵਜੇ ਤੋਂ ਬਾਅਦ ਵੀ ਉਹ ਪੂਰੀ ਕਰ ਲਈਏ, ਕਿਤੋਂ ਮਿਲ ਜਵੇ ਰੰਗ ਵਾਲਾ ਪਾਣੀ, ਕਿਤੋਂ ਮਿਲ ਜਵੇ ਟੀਕਾ, ਕੋਈ ਸੂਈ ਪੱਤਾ, ਜਿਹਨਾਂ ਨੂੰ ਨਸ਼ੇੜੀ ਨੂੰ ਜਿਹੜੀ ਆਦਤ, ਉਹ ਹਾਲਤ ਹੋ ਗਈ ਮਤਲਬ ਸਰਕਾਰ ਦੀ ਕਿ ਹਰ ਪਾਸਿਓਂ ਪੈਸਾ ਦਿਖਣ ਲੱਗ ਗਿਆ।
ਜੀ। ਹੂੰ ਹੂੰ
ਤੇ ਕਹਿੰਦੇ ਕੋਸ਼ਿਸ਼ ਹੈ ਕਿ ਕਿਸੇ ਹੀਲੇ 4 5 5 ਤੋਂ 6000 ਕਰੋੜ ਤਾਂ ਤੁਰੰਤ ਮਿਲ ਜਵੇ, ਬਾਕੀ ਚਾਹੇ ਠਹਿਰ ਕੇ ਮਿਲ ਜਵੇ, ਛੇਤੀ ਕਰੋ। ਮੰਨਿਆ ਜਾ ਰਿਹਾ ਸੀਗਾ ਕਿ ਜਦੋਂ ਇਹ ਵਿੱਤੀ ਵਰ੍ਹਾ ਮੁੱਕਣਾ ਹੈ, ਪੰਜਾਬ ਦੇ ਸਿਰ ਤੇ 4.25 ਲੱਖ ਤੱਕ ਕਰੋੜ ਦਾ, 4.25 ਲੱਖ ਕਰੋੜ ਤੱਕ ਦਾ ਕਰਜ਼ਾ ਹੋ ਜਾਣਾ, ਤੇ ਜਦ ਤੱਕ ਸਰਕਾਰ ਦਾ ਕਾਰਜਕਾਲ ਪੂਰਾ ਹੋਣਾ ਕਿਤੇ 5 ਲੱਖ ਕਰੋੜ ਦੇ ਪਾਰ ਨਾ ਹੋਈਏ ਪੰਜਾਬ ਦਾ ਕਰਜ਼ਈ।
ਹੂੰ ਹੂੰ।
ਇਹ ਸਥਿਤੀ ਫਿਕਰਮੰਦੀ ਵਾਲੀ ਖੜੀ ਹੋ ਗਈ ਹੈ।